ਨਾ ਮੈਂ ਤਾਂ ਹੈ ਬੰਦੇ ਦਾ ਵਿਗਿਆ ਵਾ 1 ਰੁਪਈਏ ਦਾ ਵੀ ਪਹਿਲੀ ਜਿਹੇ ਬੰਦੇ ਜੀ ਰਹਾ ਬੈਠਾ ਘਰ ਸਿੰਘ ਸਾਹਮਣੇ ਬੈਠਾ ਵਾ ਹੁਣਾਂ ਨੇ ਵੀ 1 ਰੁਪਈਆ ਦਾ ਨਹੀਂ 1 ਨਾਲ ਨੇ ਨਵੇਂ ਪੈਸੇ ਦਾ ਕੋਈ ਵਫਾਦਾਰੀ ਕਰ ਦੇਣਾ ਮੈਂ ਸਿਰ ਨਿਵਾਉਂਗਾ ਇਹਨਾਂ ਲੋਕ ਤਾਂ ਵਿਗੇ ਇਹਨਾਂ ਦਾ ਸੌਦੇ ਕੀਤੇ ਆ ਆਹ ਕੁੜੀਆਂ ਤਾਂ ਹੀ ਨਿਕਲਦੀਆਂ ਜਾ ਜਾ ਕੇ ਸਾਡੇ ਚੰਗੇ ਭਲੇ ਬੰਦੇ ਜਿਹਨਾਂ ਦੀਆਂ ਕੋਠੀਆਂ ਢਾਹ ਦਿੱਤੀਆਂ ਬੂਹੇ ਢਾਹ ਦਿੱਤੇ ਗੋਬਰ ਕੈਂਪਟ ਦਿੱਤੇ ਬੋਰਾ ਦੇ ਬੋਰ-ਬੋਰ ਦਿੱਤੇ ਪਾਸੇ ਥੁੜਤੇ ਆ ਇਹ ਗੁੰਡਾਗਰਦੀ ਗੱਲ ਆ ਬਈ ਗੁੰਡਾਗਰਦੀ ਇਹ ਇਹ ਕਿੱਥੇ ਦੱਸ ਦਿੰਦੀ ਸਾਨੂੰ ਕੋਈ ਦੇਹਬੰਦੀ ਹੋਵੇ ਕੋਈ ਕਿਸਦਾ ਕਾਲੀ ਹੋਵੇ ਉਹ ਜਿਹੜਾ ਯਾਰ ਲਾਗੇ ਖੜੋਗੇ ਤੋਂ ਦਾ ਉਹਨੇ ਉਹਦੀ ਤਾਂ ਸਾਰੀ ਕੋਠੀ ਸਰਕਾਰੀ ਖਾਂ ਜਾ ਦੱਸਣ ਨੂੰ ਆ ਤੇਰਾ ਸਾਗ ਨਹੀਂ ਕਰਦਾ ਸਰਕਾਰੀ ਥਾਂ ਤੇ ਫਿਰ ਲੋਕਾਂ ਨਹੀਂ ਦਾਨੀਆਂ ਦੀਦੀਆਂ ਆਪੋ ਜਣਾ ਨਾਲ ਗੱਲ ਕਰੀ ਸਿੱਧੀ ਕਰ ਨਹੀਂ ਗੱਲ ਤਾਂ ਸਿੱਧੀ ਕਰਨ ਦੇ ਆ ਉਹਨੂੰ ਪਤਾ ਨਾ ਉਹ ਮੁੰਡੇ ਨੂੰ ਪਰ ਚੀਜ਼ ਹੀ ਆਪੇ ਪਰ ਚੀਜ਼ ਇਹ ਵੀ ਲੋਕਾਂ ਦੀ ਜਦੋਂ ਤੇ ਨਹੀਂ ਉਦੋਂ ਸਾਨੂੰ ਖੁਸ਼ੀ ਚੜਦੀ ਆ ਆਪ ਹੀ ਮਾੜਾ ਮੋਟਾ ਵੇਖੀ ਬਸ ਸਾਡਾ ਨਹੀਂ ਹੈ ਕੰਮ ਚਾਹੀਦਾ ਹਿੰਨ ਲੋਕਾਂ ਭਰਾਵਾਂ ਦੇ ਨਾਲ ਖੜੋਣਾ ਨਹਿਰ ਬਣਾਉਣ ਸਵੇਰੇ ਬਣਾਉਣ ਉਦੋਂ ਦਾ ਇਹਨੇ ਬਣਾਉਣ ਨਹਿਰ ਨਹੀਂ ਰੋਕਾਂਗੇ ਆ ਆ ਬੈਠਾ ਵਾ ਆ ਗਿਆ ਫੌਜੀ ਇਹਨਾਂ ਦੀ ਪੈਰੀ ਦੇ ਵਿੱਚੋਂ 10 15 ਕਰਮਾ ਨਿਸ਼ਾਨ ਦੀ ਤੋਂ ਬਾਹਰ ਕਣਕਾਂ ਮਿੱਦ ਕੇ ਸਾਡੀਆਂ ਜਿੱਥੇ ਨਹਿਰ ਬੰਦੀ ਉੱਥੇ ਬੜੇ ਕੋਈ ਨਹੀਂ ਆ ਨੇਰਾ ਆ ਹੀ ਅਸੀਂ ਆਖੇ ਵੀ ਜਾ ਕੇ ਕੀ ਉਹਨਾਂ ਨੂੰ ਨਾਲ ਲੈਣਾ ਕਿ ਧੱਕਣਾ ਪੁਲਿਸ ਦੇ ਨਾਲ ਵੀ ਚਲ ਠੀਕ ਹੀ ਸਾਡੇ ਬਣਾਉਣਗੇ ਹੋ ਜੋ ਸਹੀ ਨਿਸ਼ਾਨੀ ਕਰਦੇ ਨੇ ਇੱਕ ਨਹਿਰ ਸਾਡੀ ਪੇਚੇ ਹੋਰ ਮੰਗੀ ਇਹਦਾ ਮੰਨ ਲਓ ਇਸ ਕਰਕੇ ਮੇਰੇ ਉਹ ਭਰਾਓ ਕੋਈ ਕਿਤੇ ਜਾਵੇ ਕੋਈ ਕਿਤੇ ਨਾ ਜਾਵੇ ਇਹਦਾ ਗੁੰਡਾਗਰਦੀ ਹੋਈ ਆਪ ਇਹਦੇ ਆਪਾਂ ਬਰਖਲਾਫ ਆ ਬਿਲਕੁਲ ਅੱਜ ਹੀ ਬਰਖਲਾਫ ਆ ਕੱਲ੍ਹ ਹੀ ਬਰਖਲਾਫ ਆ ਕਿਸੇ ਦੀ ਪੁੱਤਾਂ ਨੂੰ ਪਾਲੀ ਹੋਈ ਤੇਰੀ ਫਸਲ ਵਹੁਣੀ ਜੋਰਾ ਜੱਬੀ ਵਹੁਣੀ ਪੁਲਿਸ ਦੇ ਆ ਕੇ ਵਹੁਣੀ ਤੇ ਕਿਸੇ ਦੇ ਕੋਠੇ ਢਾ ਦੇਣੇ ਬੂਹੇ ਢਾ ਦੇਣੇ ਬਰਾਂਡੇ ਢਾ ਦੇਣੇ ਪੂੜੀਆਂ ਖਰਾਬ ਕਰ ਦੇਣੀਆਂ ਬੋਰ ਪੁੱਟ ਘਤਨੀ ਆ ਆਪਾਂ ਇਸ ਗੁੰਡਾਗਰਦੀ ਦੇ ਬਿਲਕੁਲ ਹੀ ਬਰਖਲਾਫ ਆ ਅੱਜ ਵੀ ਤੁਹਾਡੇ ਨਾਲ ਆ ਕਲ ਵੀ ਤੁਹਾਡੇ ਨਾਲ ਆ ਮਤਲਬ ਜਿੱਥੇ ਗੁੰਡਾ ਕਰਦੀ ਹੈ ਲਹਿਰ ਬਣ ਜੇ ਬਣਾਏ ਜਾਣ ਮਹਿਕਮੇ ਦਾ ਥਾਂ ਯਾਰ ਬਣਾ ਲੈਣਾ ਨਹੀਂ ਲੈਬ ਨੂੰ ਰੋਕਦੇ ਨਹੀਂ ਪਰ ਜੇ ਇਹ ਕਮੇਟੀ ਨੇ ਫੈਸਲਾ ਕੀਤਾ ਹੈ ਕਿ ਜਨਾਜ਼ੇ ਨੂੰ ਗਾਰਡ ਦੇ ਪਾਸੇ ਨਿਕਾਸ ਨਹੀਂ ਹੋ ਜਾਂਦਾ ਉਹਨਾਂ ਤੇ ਮਹਿਰ ਪਿੱਛੋਂ ਨਹੀਂ ਬਣਾਈ ਜਾਊਗੀ ਗਾਰਡ ਦੇ ਬੰਦੇ ਨਿਕਾਸ ਹੋਇਆ ਜਾਂ ਨਹੀਂ ਹੋਇਆ ਉਹਦਾ ਕਮੇਟੀ ਫੈਸਲਾ ਕਰੇ ਜਿਹੜੀ ਕਮੇਟੀ ਚੁਣੀ ਆ ਉਹ ਇੱਥੇ ਆਵੇ ਸਾਰੇ ਮੈਂਬਰ ਆਉਣ ਉਹ ਫੈਸਲਾ ਕਰਨ ਵੀ ਸਹੀ ਹੋਇਆ ਜਾਂ ਗਲਤ ਹੋਇਆ ਵਾ ਮੈਂ ਇੰਨੀਆਂ ਗੱਲਾਂ ਕਹਿੰਦਾ ਆ ਕਮੰਦਾ ਜਾਇਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾਮ ਹੈ ਜਿਹਬੰਦੀ ਦਾ ਵਿਗਿਆ ਵਾ 1 ਰੁਪਈਆ ਦਾ ਵੀ ਪਹਿਲੀ ਜਿਹਬੰਦਾ ਜੀ ਰਹਾ ਬੈਠਾ ਘਰ ਸਿੰਘ ਸਾਫ ਸੁਥਾ ਬੈਠਾ ਵਾ ਹੁਣਾਂ ਨਹੀਂ ਤੇ ਵੀ 1 ਰੁਪਈਆ ਦਾ ਨਹੀਂ 1 ਕਾਨ ਦਾ ਨਹੀਂ ਨਵੇਂ ਪੈਸੇ ਦਾ ਕੋਈ ਵਫਾਦਾਰੀ ਕਰ ਦੇਣਾ ਮੈਂ ਸਿਰ ਨਿਵਾਉਂਗਾ ਇਹਨਾਂ ਲੋਕ ਤਾਂ ਵਿਗੇ ਇਹਨਾਂ ਦਾ ਸੌਦੇ ਕੀਤੇ ਆ ਆ ਕੁੜੀਆਂ ਤਾਂ ਹੀ ਨਿਕਲਦੀਆਂ ਜਾ ਜਾ ਕੇ ਸਾਡੇ ਚੰਗੇ ਭਲੇ ਬੰਦੇ ਜਿਹਨਾਂ ਦੀਆਂ ਕੋਠੀਆਂ ਢਾਹ ਦਿੱਤੀਆਂ ਬੂਹੇ ਢਾਹ ਦਿੱਤੇ ਗੋਬਰ ਕੈਰੀਅਰ ਦਿੱਤੇ ਬੋਰਾ ਦੇ ਬੋਰ ਬੋਰ ਦਿੱਤੇ ਪਾਸੇ ਛੁੱਟੇ ਇਹ ਗੁੰਡਾਗਰਦੀ ਗੱਲ ਆ ਬਈ ਗੁੰਡਾਗਰਦੀ ਇਹ ਇਹ ਕਿੱਥੇ ਦੱਸ ਦਿੰਦੀ ਸਾਨੂੰ ਕੋਈ ਜਹਬੰਦੀ ਹੋਵੇ ਕੋਈ ਕਿਸੇ ਦਾ ਕਾਲੀ ਹੋਵੇ ਉਹ ਜਿਹੜਾ ਯਾਰ ਲਾਗੇ ਖੜੋਗੇ ਤੋਂ ਦਾ ਉਹਨੇ ਉਹਦੀ ਤਾਂ ਸਾਰੀ ਕੋਠੀ ਸਰਕਾਰੀ ਖਾਂ ਜਾ ਦੱਸਣ ਨੂੰ ਆ ਤੇਰਾ ਸਾਗ ਨਹੀਂ ਕਰਦਾ ਸਰਕਾਰੀ ਥਾਂ ਤੇ ਫਿਰ ਲੋਕਾਂ ਨੇ ਦਾਰੀਆਂ ਦੀਆਂ ਆਪੋ ਜਣਾ ਨਾਲ ਗੱਲ ਕਰੀਏ ਸਿੱਧੀ ਕਰ ਨਹੀਂ ਗੱਲ ਤਾਂ ਸਿੱਧੀ ਕਰਨ ਦੇ ਆ ਉਹਨੂੰ ਪਤਾ ਨਾ ਉਹ ਮੁੰਡੇ ਨੂੰ ਪਰ ਕੀ ਜੀ ਆਪੇ ਪਰ ਚੀਜ਼ ਇਹ ਵੀ ਲੋਕਾਂ ਦੀ ਜਦੋਂ ਤੇ ਨਹੀਂ ਆਉਦੋਂ ਤੁਹਾਨੂੰ ਖੁਸ਼ੀ ਚੜਦੀ ਆ ਆਪ ਹੀ ਮਾੜਾ ਮੋਟਾ ਵੇਖੀ ਬਸ ਸਾਡਾ ਨਹੀਂ ਇਹ ਕੰਮ ਚਾਹੀਦਾ ਹਿੰਨ ਲੋਕਾਂ ਭਰਾਵਾਂ ਦੇ ਨਾਲ ਖੜੋਣਾ ਨਹਿਰ ਬਣਾਉਣ ਸਵੇਰੇ ਬਣਾਉਣ ਉਦੋਂ ਦਾ ਇਹਨੇ ਬਣਾਉਣ ਨਹਿਰ ਨਹੀਂ ਰੋਕਾਂਗੇ ਆ ਆ ਬੈਠਾ ਵਾ ਆ ਗਿਆ ਫੌਜੀ ਇਹਨਾਂ ਦੀ ਪੈਰੀ ਦੇ ਵਿੱਚੋਂ 10 15 ਕਰਮਾ ਨਿਸ਼ਾਨ ਦੀ ਤੋਂ ਬਾਹਰ ਕਣਕਾਂ ਮੇਦਗੇ ਸਾਡੀਆਂ ਜਿੱਥੇ ਨਹਿਰ ਬੰਦੀ ਉੱਥੇ ਬੜੇ ਕੋਈ ਨਹੀਂ ਨਹਿਰਾ ਆ ਹੀ ਅਸੀਂ ਆਖਿਆ ਵੀ ਜਾ ਕੇ ਕੀ ਉਹਨਾਂ ਦੇ ਨਾਲ ਲੜਾਂਗੇ ਧਗਣਾ ਕੇ ਪੁਲਿਸ ਦੇ ਨਾਲ ਵੀ ਚੱਲ ਠੀਕ ਹੀ ਥਾਂ ਤੇ ਬਣਾਉਣਗੇ ਉਹਨ ਜੋ ਸਹੀ ਨਿਸ਼ਾਨੀ ਕਰਦੇ ਨੇ ਇੱਕ